ਬਾਜਵਾ ਸਾਹਿਬ, ਕਿਉਂ ਵਿਰੋਧਤਾ ਕਰ ਰਹੇ ਹੋ ਇਸ ਨੀਤੀ ਦੀ?
ਜਿਹੜੀ ਨੀਤੀ ਲੈ ਕੇ ਆਏ ਆ, ਇਹ ਵਾਪਸ ਕਰਾ ਕੇ ਛੱਡਾਂਗੇ। ਅੱਜ ਲੋਕਾਂ ਦਾ ਜੋਸ਼ ਆ, ਜਿਹੜੇ ਲੋਕ ਆਪਣੇ ਖੇਤ ਦੇ ਵਿੱਚ ਵੜਨ ਨਹੀਂ ਦੇਣਗੇ। ਕਿਸਾਨ ਇਸ ਨੀਤੀ ਦਾ ਵਿਰੋਧ ਕਰ ਰਹੇ ਨੇ, ਸਾਡਾ ਪੂਰਾ ਸਮਰਥਨ ਹੈ ਕਿਸਾਨਾਂ ਨੂੰ। ਜਿੱਥੇ ਵੀ ਸਾਡੀ ਲੋੜ ਹੋਊ, ਕਾਂਗਰਸ ਪਾਰਟੀ ਦੀ ਕਿਸਾਨਾਂ ਦੇ ਨਾਲ ਖੜੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਜਿਹੜੀ ਨੀਤੀ ਹੈ ਕਿਸਾਨਾਂ ਦੇ ਹਿੱਤ 'ਚ ਹੈ, ਵਿਰੋਧੀ ਪਾਰਟੀਆਂ ਭੜਕਾ ਰਹੀਆਂ ਕਿਸਾਨਾਂ ਨੂੰ।
ਕਿਸਾਨ ਜ਼ਮੀਨ ਨੂੰ ਆਪਣੀ ਮਾਂ ਸਮਝਦਾ, ਉਹ ਕਿਵੇਂ ਜ਼ਮੀਨ ਇਹਨਾਂ ਨੂੰ ਕੌਡੀਆਂ ਦੇ ਭਾਅ ਦੇ ਦੇਵੇ? ਦਿੱਲੀ ਵਾਲਿਆਂ ਕੋਲ ਗੋਡੇ ਭਗਵੰਤ ਮਾਨ ਟੇਕ ਸਕਦਾ, ਸਰਕਾਰ ਟੇਕ ਸਕਦੀ ਆ। ਕਿਸਾਨ ਅਸੀਂ ਸਾਰੇ ਡਟ ਕੇ ਕਿਸਾਨਾਂ ਦਾ ਸਾਥ ਦੇਵਾਂਗੇ ਔਰ ਇਹ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜਾਣ ਨਹੀਂ ਦੇਵਾਂਗੇ।
ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਂਡ ਪੂਲਿੰਗ ਨੀਤੀ ਦੇ ਜਿੱਥੇ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੇ ਨੇ, ਉੱਥੇ ਹੀ ਜਿਹੜੀਆਂ ਵਿਰੋਧੀ ਸਿਆਸੀ ਪਾਰਟੀਆਂ ਨੇ ਉਹਨਾਂ ਵੱਲੋਂ ਵੀ ਜ਼ਬਰਦਸਤ ਵਿਰੋਧਤਾ ਕੀਤੀ ਜਾ ਰਹੀ ਹੈ। ਅੱਜ ਵਿਧਾਨ ਸਭਾ ਹਲਕਾ ਸਾਹਨੇਵਾਲ ਅੰਦਰ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਗਿਆ, ਜਿਹਦੇ ਵਿੱਚ ਵਿਧਾਨ ਸਭਾ ਹਲਕਾ ਸਾਹਨੇਵਾਲ ਕਾਂਗਰਸ ਪਾਰਟੀ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਨੇ ਵੀ ਸ਼ਮੂਲੀਅਤ ਕੀਤੀ ਹੈ। ਬਾਜਵਾ ਸਾਹਿਬ ਸਾਡੇ ਨਾਲ ਨੇ। ਬਾਜਵਾ ਸਾਹਿਬ, ਕਿਉਂ ਵਿਰੋਧਤਾ ਕਰ ਰਹੇ ਹੋ ਇਸ ਨੀਤੀ ਦੀ?
ਅੱਜ ਸਾਹਨੇਵਾਲ ਦੇ 40 ਪਿੰਡ ਜਿਹੜੇ ਇੰਡਸਟਰੀ ਜ਼ੋਨ ਦੇ ਵਿੱਚ ਸਰਕਾਰ ਨੇ ਲੈ ਕੇ ਆਂਦੇ ਨੇ, ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਟਰੈਕਟਰਾਂ ਤੇ, ਮੈਂ ਕਹਿੰਦਾ ਹਜ਼ਾਰਾਂ ਚ ਕੀ ਆ, ਭਰਿਆ ਪਿਆ ਸਾਰੀਆਂ ਸੜਕਾਂ, ਜਿੱਧਰ ਚਲੇ ਜਾਓ ਟਰੈਕਟਰ ਹੀ ਟਰੈਕਟਰ ਕਿਸਾਨ ਲੈ ਕੇ ਆਏ ਨੇ, ਕਿਉਂਕਿ ਕਿਸਾਨ ਇਸ ਨੀਤੀ ਦਾ ਵਿਰੋਧ ਕਰ ਰਹੇ ਨੇ। ਸਾਡਾ ਪੂਰਾ ਸਮਰਥਨ ਹੈ ਕਿਸਾਨਾਂ ਨੂੰ। ਜਿੱਥੇ ਵੀ ਸਾਡੀ ਲੋੜ ਹੋਊ, ਕਾਂਗਰਸ ਪਾਰਟੀ ਦੀ ਕਿਸਾਨਾਂ ਦੇ ਨਾਲ ਖੜੀ ਹੈ। ਇਹ ਜਿਹੜੀ ਨੀਤੀ ਲੈ ਕੇ ਆਏ ਆ, ਇਹ ਵਾਪਸ ਕਰਾ ਕੇ ਛੱਡਾਂਗੇ। ਅੱਜ ਲੋਕਾਂ ਦਾ ਜੋਸ਼ ਆ, ਜਿਹੜੇ ਲੋਕ ਆਪਣੇ ਖੇਤ ਦੇ ਵਿੱਚ ਵੜਨ ਨਹੀਂ ਦੇਣਗੇ, ਪਰ ਉਹਨਾਂ ਦੇ ਨਾਲ ਅਸੀਂ ਅੱਗੇ ਹੋ ਕੇ ਖੜਾਂਗੇ।
ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਜਿਹੜੀ ਨੀਤੀ ਹੈ ਕਿਸਾਨਾਂ ਦੇ ਹਿੱਤ 'ਚ ਹੈ, ਵਿਰੋਧੀ ਪਾਰਟੀਆਂ ਭੜਕਾ ਰਹੀਆਂ ਕਿਸਾਨਾਂ ਨੂੰ।
ਅੱਜ ਪਤਾ ਲੱਗ ਜੂ ਭਗਵੰਤ ਮਾਨ ਨੂੰ ਵੀ ਇਹਨਾਂ ਨੇ ਗੋਡੇ ਟੇਕੇ ਦਿੱਲੀ ਵਾਲਿਆਂ ਦੇ ਅੱਗੇ। ਅੱਜ ਕਿਸਾਨ, ਇੱਕ ਵੀ ਕਿਸਾਨ ਨਹੀਂ ਚਾਹੁੰਦਾ ਕਿ ਸਾਡੀ ਜ਼ਮੀਨ ਜਿਹੜੀ ਜਾਵੇ ਇੱਥੋਂ। ਪੂਰਾ ਵਿਰੋਧ ਤੁਸੀਂ ਦੇਖਿਆ, ਲੋਕਾਂ ਨੇ ਝੰਡੇ ਲਾ ਕੇ ਕਿਸਾਨਾਂ ਨੇ ਅੱਜ ਟਰੈਕਟਰ ਜਿਹੜੇ ਨੇ ਉਹ ਹਰ ਜਗ੍ਹਾ ਤੋਂ 10-10 ਕਿਲੋਮੀਟਰ ਦੀ ਲੰਬੀ ਲਾਈਨ ਲੱਗੀ ਹੋਈ ਹੈ। ਸੋ ਕਿਸਾਨ ਨਹੀਂ ਚਾਹੁੰਦਾ ਸਾਡੀ ਇੱਕ ਵੀ ਜ਼ਮੀਨ ਜਾਵੇ। ਜਿਹੜਾ ਕਿਸਾਨ ਜ਼ਮੀਨ ਨੂੰ ਆਪਣੀ ਮਾਂ ਸਮਝਦਾ, ਉਹ ਕਿਵੇਂ ਜ਼ਮੀਨ ਇਹਨਾਂ ਨੂੰ ਕੌਡੀਆਂ ਦੇ ਭਾਅ ਦੇ ਦੇਵੇ? ਦਿੱਲੀ ਵਾਲਿਆਂ ਕੋਲ ਗੋਡੇ ਭਗਵੰਤ ਮਾਨ ਟੇਕ ਸਕਦਾ, ਸਰਕਾਰ ਟੇਕ ਸਕਦੀ ਹੈ। ਕਿਸਾਨ ਅਸੀਂ ਸਾਰੇ ਡਟ ਕੇ ਕਿਸਾਨਾਂ ਦਾ ਸਾਥ ਦੇਵਾਂਗੇ ਔਰ ਇਹ ਜਿਹੜੀ ਜ਼ਮੀਨ ਆ ਕਿਸਾਨਾਂ ਦੀ ਜਾਣ ਨਹੀਂ ਦੇਵਾਂਗੇ।
ਜੇਕਰ ਜਿਹੜੇ ਕਿਸਾਨ ਨੇ ਉਹ ਕਹਿੰਦੇ ਬਹੁਤ ਸਾਰੇ ਕਿਸਾਨਾਂ ਨਾਲ ਸਾਡੀ ਗੱਲ ਹੋਈ ਹੈ, ਕਿਸਾਨ ਖੁਸ਼ ਹੈ। ਤੁਹਾਡੀ ਵੀ ਕਿਸੇ ਕਿਸਾਨ ਨਾਲ ਗੱਲ ਹੋਈ ਹੈ, ਉਹਨਾਂ ਨੂੰ ਕੀ ਕਮੀ ਲੱਗਦੀ ਹੈ?
ਇੱਥੋਂ ਦੇ ਕਿਸਾਨਾਂ ਨਾਲ ਤਾਂ ਕੋਈ ਗੱਲ ਉਹਨਾਂ ਦੀ ਹੋਈ ਨਹੀਂ।
ਕੋਈ ਆ ਜਿੰਨੇ ਕਿਸਾਨ ਆ, ਕਿਸੇ ਇੱਕ ਕੋਈ ਕਹਿ ਦੇਵੇ ਕੋਈ ਆ ਕੇ ਵੀ ਅਸੀਂ ਜ਼ਮੀਨ ਦੇਣ ਨੂੰ ਤਿਆਰ ਆ, ਕੋਈ ਵੀ ਆਪਣੀ ਜ਼ਮੀਨ, ਇੱਕ ਕਨਾਲ ਜ਼ਮੀਨ ਦੇਣ ਨੂੰ ਤਿਆਰ ਨਹੀਂ। ਸਾਰੇ ਵਿਰੋਧ ਕਰ ਰਹੇ ਆ ਔਰ ਇਹ ਜਿਹੜੀ ਸਰਕਾਰ ਨੂੰ ਇਹ ਨੀਤੀ ਵਾਪਸ ਲੈਣੀ ਚਾਹੀਦੀ ਆ, ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਕਰਨਾ ਚਾਹੀਦਾ।
ਇਹ ਸਾਡੇ ਨਾਲ ਵਿਕਰਮ ਸਿੰਘ ਬਾਜਵਾ ਸੀਗੇ, ਜਿਹੜੇ ਕਹਿੰਦੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਨੂੰ ਫੈਸਲਾ ਕਰਨਾ ਚਾਹੀਦਾ ਤੇ ਜਿਹੜੀ ਕਿਸਾਨ ਵਿਰੋਧੀ ਨੀਤੀ ਹੈ, ਇਹਨੂੰ ਵਾਪਸ ਲੈਣਾ ਚਾਹੀਦਾ। ਕੈਮਰਾਮੈਨ ਅਜੀਤ ਸਿੰਘ ਖਾਲਸਾ ਦੇ ਨਾਲ ਰਵੀ ਭਾਟੀਆ।